ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਆਪਾਂ ਇਸ ਵੀਡੀਓ ਦੇ ਵਿੱਚ ਵੇਲਾਂ ਬਾਰੇ ਦੱਸਾਂਗੇ, ਸਬਜ਼ੀ ਦੀਆਂ ਵੇਲਾਂ, ਜਿਹੜਾ ਸਹੀ ਟਾਈਮ ਹੋਣਾ, ਕਿਉਂਕਿ ਧੁੱਪਾਂ ਲੱਗਣ ਲੱਗ ਗਈਆਂ। ਜੇ ਤੁਸੀਂ ਲਿਫਾਫੇ ਚੱਕਣੇ ਆ ਤਾਂ ਤੁਸੀਂ ਚੱਕ ਵੀ ਸਕਦੇ ਹੋ ਵੇਲਾਂ ਤੋਂ। ਤੇ ਅੱਜ ਆਪਾਂ ਜਿੰਨੀ ਵੇਲਾਂ ਲੱਗੀਆਂ ਆਪਣੇ ਕੱਦੂਆਂ ਦੀਆਂ, ਤੋਰੀਆਂ ਦੀਆਂ ਤੇ ਉਸ ਤੋਂ ਬਾਅਦ ਖੀਰਿਆਂ ਦੀਆਂ, ਲਿਫਾਫਾ ਚੱਕ ਦਾਂਗੇ, ਠੀਕ ਹੈ। ਇਸ ਤੋਂ ਬਾਅਦ ਜਦੋਂ ਧੁੱਪ ਪੂਰੀ ਲੱਗ ਜਾਏ ਇੱਕ ਦੋ ਦਿਨਾਂ ਦੀ, ਤੋਂ ਉਸ ਤੋਂ ਬਾਅਦ ਤੁਸੀਂ ਇਸ ਦੇ 'ਤੇ ਕਿਸੇ ਪ੍ਰਕਾਰ ਦੀ ਜਿਹੜੀ ਤੁਹਾਡੇ ਕੋਲ ਪਈ ਹੈ ਫੰਗੀਸਾਈਡ, ਇਹਦੇ 'ਤੇ ਕਰਕੇ ਤੇ ਆਪਦੇ ਵੇਲਾਂ ਦੀ ਗਰੋਥ ਬਣਾ ਸਕਦੇ ਹੋ, ਠੀਕ ਹੈ। ਕਿਉਂਕਿ ਇਹਨਾਂ ਨੂੰ ਤੇਲੇ ਦਾ ਅਟੈਕ ਜਦੋਂ ਥੋੜ੍ਹਾ ਹੋਵੇ ਉਦੋਂ ਸੰਭਾਲਣਾ ਸੌਖਾ ਹੁੰਦਾ, ਤੇ ਜੇ ਜ਼ਿਆਦਾ ਵੱਧ ਜੇ ਕੰਮ, ਫਿਰ ਉਸ ਤੋਂ ਬਾਅਦ ਜੜ ਖਤਮ ਹੋ ਜਾਂਦੀ ਹੈ ਜਾਂ ਵੇਲ ਵੀ ਖਤਮ ਹੋ ਜਾਂਦੀ ਹੈ, ਠੀਕ ਹੈ ਨਾ। ਤਾਂ ਕਰਕੇ ਵੀ ਆਪਦਾ ਪਹਿਲਾਂ ਹੀ ਇੰਤਜ਼ਾਮ ਕਰਕੇ ਰੱਖੋ, ਠੀਕ ਹੈ। ਖੀਰਿਆਂ ਦੀ ਵੱਲ ਤੋਂ ਆਪਾਂ ਲਿਫਾਫਾ ਸਾਰਾ ਚੱਕਤਾ ਤੇ ਅੱਜ ਇਹਨੂੰ ਇੱਦਾਂ ਹੀ ਰਹਿਣ ਦੇਵਾਂਗੇ, ਧੁੱਪ ਲਵਾਵਾਂਗੇ ਪੂਰੀ। ਤੁਸੀਂ ਦੇਖੋ, ਖੀਰਿਆਂ ਨੇ ਫਲ ਚੱਕ ਲਿਆ, ਠੀਕ ਹੈ ਜੀ। ਫਲ ਚੱਕੀ ਬੈਠੇ ਸਾਡੇ ਖੀਰੇ। ਗਰੋਥ ਭਾਵੇਂ ਥੋੜ੍ਹੀ ਹੋਈ ਹੈ, ਪਰ ਜਿਵੇਂ ਇਹਨਾਂ ਧੁੱਪ ਲੱਗੂਗੀ, ਮੌਸਮ 'ਚ ਤਬਦੀਲੀ ਆਊਗੀ, ਇਹ ਵੱਲ ਨੇ ਐਟੋਮੈਟਿਕਲੀ ਤੇ ਇੱਕੋਦਮ ਗਰੋਥ ਕਰਨੀ ਹੈ। ਹੁਣ ਇਹ ਤੋਂ ਬਾਅਦ ਦਾ ਪ੍ਰੋਸੈਸ ਰੇਹ ਸਪਰੇਅ ਵਾਲਾ ਜਿੰਨਾ ਵੀ ਹੁੰਦਾ ਸਾਰਾ, ਵੀ ਇਹਨੂੰ ਜਿੰਨੀ ਖੁਰਾਕ ਚਾਹੀਦੀ ਹੁੰਦੀ ਉਹ ਹੁਣ ਸ਼ੁਰੂ ਹੋਊਗਾ। ਇਹ ਤੋਂ ਪਹਿਲਾਂ ਮੌਸਮ ਠੰਡਾ ਸੀ, ਠੀਕ ਹੈ, ਤਾਂ ਕਰਕੇ ਆਪਾਂ ਇਹਤੇ ਕੋਈ ਜ਼ਿਆਦਾ ਫੰਗੀ। ਸਾਰੀਆਂ ਵੱਲਾਂ ਤੋਂ ਲਿਫਾਫੇ ਚੱਕ ਕੇ ਫਿਰ ਤੁਹਾਨੂੰ ਆਪਾਂ ਕੱਦੂ ਦਿਖਾਵਾਂਗੇ ਵੀ ਆਪਣੇ 2 ਤੋਂ 2.5 ਮਹੀਨਿਆਂ ਦੇ ਕੱਦੂ ਕਿਵੇਂ ਹੋਏ ਆ। ਪਰ ਹਜੇ ਤੱਕ ਕੋਈ ਰੇਹ ਸਪਰੇਅ ਨਹੀਂ ਪਾਈ ਇਹਦੇ ਵਿੱਚ। ਬਿਨਾਂ ਰੇਹ ਸਪਰੇਅ ਤੋਂ ਆਪਣੀਆਂ ਵੱਲਾਂ ਕਿੱਦਾਂ ਦੀਆਂ ਖੜ੍ਹੀਆਂ, ਤੁਹਾਨੂੰ ਆਹ ਲਿਫਾਫਾ ਚੱਕ ਕੇ ਉਦੋਂ ਬਾਅਦ ਵੀਡੀਓ 'ਚ ਦਿਖਾਵਾਂਗੇ। ਆਹ ਦੇਖੋ ਜੀ ਆਪਣੇ ਕੱਦੂ, ਕੱਦੂ ਦੇ ਤੋਂ ਆਪਾਂ ਲਿਫਾਫਾ ਚੱਕਤਾ ਤੇ ਦੇਖੋ ਵੀ ਲਗਰਾਂ ਕੱਢਣ ਦੇ ਉੱਤੇ ਹੋ ਗਿਆ, ਠੀਕ ਹੈ। ਕੱਦੂ ਆਪਣੇ ਲਗਰਾ ਕੱਢਣ ਨੂੰ ਤਿਆਰ ਹੈ। ਉਸ ਤੋਂ ਬਾਅਦ 15 ਦਿਨਾਂ ਤੱਕ ਇਹ ਫਲ ਚੱਕ ਲੈਣਗੇ ਤੇ ਫਿਰ ਉਸ ਤੋਂ ਬਾਅਦ ਅਗਲੇ 15 ਦਿਨਾਂ ਤੱਕ ਆਪਣੇ ਹੋ ਸਕਦਾ ਵੀ ਕੱਦੂ ਬਾਜ਼ਾਰ ਦੇ ਵਿੱਚ ਆ ਜਾਣ। ਇਹ ਅਗੇਤੇ ਫਿਰ ਕੱਦੂਆਂ ਦਾ ਰੇਟ ਵੀ ਹਾਈ ਹੁੰਦਾ ਤੇ ਵੇਚਣੇ ਵੀ ਸੌਖੇ ਹੁੰਦੇ ਆ, ਠੀਕ ਹੈ। ਤੇ ਵਿੱਚ ਵਿੱਚ ਕੁਛ ਪੱਤੇ ਕਾਲੇ ਵੀ ਹੋ ਗਏ, ਕਾਰਨ ਇਹ ਰਿਹਾ, ਜਿਵੇਂ ਹੁਣ ਤੁਸੀਂ ਆਹ ਦੇਖੋ, ਇਹ ਜਦੋਂ ਲਿਫਾਫੇ ਦੇ ਵਿੱਚ ਜ਼ਿਆਦਾ ਹੀਟ ਬਣ ਜਾਂਦੀ ਹੈ, ਉਸ ਵੇਲੇ ਇਹ ਕੱਦੂ ਜ਼ਿਆਦਾ ਖਰਾਬ ਹੋ ਜਾਂਦੇ ਆ, ਪੱਤੇ ਖਰਾਬ ਹੋ ਜਾਂਦੇ ਆ, ਠੀਕ ਹੈ। ਤੇ ਹੁਣ ਆਪਾਂ ਲਿਫਾਫਾ ਪਰਮਾਨੈਂਟਲੀ ਇਹਦੇ ਤੋਂ ਲਾਹ ਦਾਂਗੇ। ਹੁਣ ਇਹ ਤੇ ਲਿਫਾਫਾ ਨਹੀਂ, ਰਾਤ ਨੂੰ 10-12 ਡਿਗਰੀ ਹੁੰਦੀ ਹੈ ਗਰਮੀ, ਤੇ ਇੰਨੀ ਕੁ ਇਹਨਾਂ ਵਾਸਤੇ ਬਹੁਤ ਹੁੰਦੀ ਹੈ ਵੀ ਕੋਰੇ ਪੈਣ ਦੇ ਚਾਂਸ ਹੁਣ ਬਹੁਤ ਘੱਟ ਗਏ, ਠੀਕ ਹੈ। ਹੁਣ ਇਸ ਤੋਂ ਬਾਅਦ ਆਪਾਂ ਸਾਰੀ ਇਹਨੂੰ ਖੁਰਾਕ ਦੇਵਾਂਗੇ, ਠੀਕ ਹੈ, ਤੇ ਫਿਰ ਆਪਾਂ ਤੁਹਾਨੂੰ ਮਹੀਨੇ ਤੱਕ ਕੱਦੂ ਖਵਾ ਸਕਦੇ ਹਾਂ।
ਤੇ ਜਿਨ੍ਹਾਂ ਵੀਰ ਭਾਈਆਂ ਦੇ ਆਪਣੇ ਕੱਦੂ ਲੱਗੇ ਵੇ ਆ ਜਾਂ ਹੁਣ ਲਾਉਣਾ ਚਾਹੁੰਦੇ ਆ, ਤਾਂ ਫਰਵਰੀ ਉਹਦੇ ਲਈ ਬੈਸਟ ਹੈ ਜੀ। ਫਰਵਰੀ ਤੁਸੀਂ ਲਾ ਸਕਦੇ ਹੋ, ਠੀਕ ਹੈ। ਤੇ ਇੱਧਰ ਆਪਾਂ ਮਟਰ ਲਾਏ ਸੀ ਜਿਹੜੇ, ਇਹ ਵੀ ਹੁਣ ਫੁੱਲ ਚੱਕੀ ਖੜ੍ਹੇ ਆ ਬਿਨਾਂ ਪਾਣੀ ਤੋਂ ਜਿਹੜੇ ਰੱਖੇ ਸੀ ਆਪਾਂ। ਤੇ ਇੱਧਰ ਆਪਾਂ ਪਛੇਤੇ ਟਿੰਡੇ ਜਿਹੜੇ ਲਾਏ ਆ, ਉਹ ਵੀ ਵਧੀਆ ਫੁੱਲ ਚੱਕੀ ਖੜ੍ਹੇ ਆ। ਆਹ ਬਾਜ਼ਾਰ ਦੇ ਵਿੱਚ ਜਿਹੜੀ ਕੱਦੂ ਆਉਂਦੇ ਆ ਜਾਂ ਕੋਈ ਵੀ ਸਬਜ਼ੀ ਆਉਂਦੀ ਆ, ਤੇ ਉਹ ਰੇਹ ਪਾਉਂਦੇ ਜਿੰਨੀ, ਉਨੀ ਆਪਾਂ ਰੇਹ ਨਹੀਂ ਪਾਉਣੀ, ਆਪਾਂ ਲੋੜ ਅਨੁਸਾਰ ਹੀ ਪਾਵਾਂਗੇ, ਠੀਕ ਹੈ। ਮਟਰਾਂ 'ਤੇ ਵੀ ਆਪਾਂ ਦੋ ਦੋ ਵਾਰੀ ਫਲ ਆਪਾਂ ਇਹਨਾਂ ਤੋਂ ਲੈ ਲਿਆ ਹੁਣ ਤੱਕ, ਤੇ ਤਿੰਨ ਚਾਰ ਵਾਰੀ ਆਪਾਂ ਨੂੰ ਹੋਰ ਫਲ ਦੇ ਜਾਣਗੇ। ਉਸ ਤੋਂ ਬਾਅਦ ਇਹਨਾਂ ਦਾ ਸੀਜ਼ਨ ਚਲਾ ਜਾਊਗਾ ਤੇ ਇਹਦੀ ਜਗ੍ਹਾ ਆਪਾਂ ਕੋਈ ਹੋਰ ਵੈਰਾਈਟੀ ਲਾ ਦਾਂਗੇ, ਜੋ ਵੀ ਪਛੇਤੀ ਹੋਈ ਜਿਹੜੀ ਆਪਣੀ ਮਈ ਜੂਨ ਤੱਕ ਚੱਲੇ, ਠੀਕ ਹੈ। ਤੇ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।